ਕਾਲਾ ਅਫਗਾਨਾ ਦੇ ਆਪਾਂ ਪਹੁੰਚ ਗਏ ਹਾਂ ਪਿੰਡਾਂ 'ਚ। ਪਿੱਛੇ ਕਾਲਾ ਅਫਗਾਨਾ ਜਿਹੜਾ ਰਹਿ ਗਿਆ ਹੋਇਆ ਆ। ਕਾਲਾ ਅਫਗਾਨਾ, ਡੇਰਾ ਬਾਬਾ ਨਾਨਕ ਦੀਆਂ ਫਸਲਾਂ ਨੇ। ਤੁਸੀਂ ਵੇਖ ਸਕਦੇ ਹੋ ਇੱਥੋਂ ਦੇ ਹਾਲਾਤ ਕਾਫੀ ਵਧੀਆ ਨੇ। ਫਸਲਾਂ ਦੋਨੀਂ ਪਾਸੇ ਲਗਭਗ ਫਸਲਾਂ ਲਹਿਰਾ ਰਹੀਆਂ ਨੇ ਇਸ ਸਾਈਡ ਤੇ। ਅੱਗੇ ਜਾ ਕੇ ਹੋ ਸਕਦਾ ਬਹੁਤ ਨੁਕਸਾਨ ਹੋਇਆ ਹੋਵੇ, ਆਪਾਂ ਉਹ ਵੀ ਵੇਖਦੇ ਹਾਂ, ਜਾਂ ਉਹ ਨੁਕਸਾਨ ਦੀ ਤੁਹਾਡੇ ਵਰਗੇ ਭੈਣ ਭਰਾਵਾਂ ਨੇ ਕਾਫੀ ਹੱਦ ਤੱਕ ਪੂਰਤੀ ਕਰ ਦਿੱਤੀ ਆ। ਰਾਸ਼ਨ ਪਾਣੀ ਪਹੁੰਚਾ ਕੇ, ਹਰ ਤਰ੍ਹਾਂ ਦੀ ਸੇਵਾ ਦੇ ਕੇ, ਉਹਨਾਂ ਸਾਰਿਆਂ ਭੈਣ ਭਰਾਵਾਂ ਨੂੰ ਲੱਖ ਲੱਖ ਸਲਾਮ, ਜਿਹੜੇ ਜਿਹੜੇ ਭੈਣ ਭਰਾਵਾਂ ਨੇ ਇਸ ਔਖੀ ਘੜੀ ਦੇ ਵਿੱਚ ਸਾਥ ਦਿੱਤਾ ਹੈ। ਹੁਣ ਇੱਥੇ ਜ਼ਿੰਦਗੀ ਆਮ ਵਰਗੀ ਹੋ ਚੁੱਕੀ ਹੈ ਤੇ ਆਪਾਂ ਕਾਲਾ ਅਫਗਾਨਾ ਤੋਂ ਗਾਂਹ ਆ ਚੁੱਕੇ ਹਾਂ, ਅਗਾੜੀ ਗੱਲ ਕਰਦੇ ਹਾਂ। ਇਹ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਿਸ਼ਰੇਵਾਲ, ਜੋ ਕਾਲਾ ਅਫਗਾਨਾ ਤੋਂ ਕਾਫੀ ਅੱਗੇ ਜਾ ਕੇ ਆਉਂਦਾ ਆ ਸ਼ਿਸ਼ਰੇਵਾਲ, ਇੱਥੇ ਵੀ ਫਸਲਾਂ ਕਾਫੀ ਹੱਦ ਤੱਕ ਠੀਕ ਨੇ। ਰੱਬ ਸੋਹਣਾ ਮਿਹਰ ਕਰੇ ਜੀ ਸਾਰੇ ਭੈਣ ਭਰਾਵਾਂ ਦੀਆਂ। ਤੇ ਜਿਹੜਾ ਪੱਠੇ ਨੇ, ਹਰਾ ਚਾਰਾ ਆ, ਉਹ ਵੀ ਇਹਨਾਂ ਪਿੰਡਾਂ ਤੱਕ ਬਹੁਤ ਵਧੀਆ ਆ। ਪੱਠੇ ਖੇਤਾਂ 'ਚ ਜਿਹੜੇ ਠੀਕ ਠਾਕ ਨੇ, ਉਹ ਵੀ ਆਪਾਂ ਵੇਖ ਸਕਦੇ ਹਾਂ ਆਲੇ ਦੁਆਲੇ। ਤੇ ਫਸਲਾਂ ਵੀ ਕਾਫੀ ਹੱਦ ਤੱਕ ਠੀਕ ਠਾਕ ਲੱਗ ਰਹੀਆਂ ਨੇ ਤੇ ਜ਼ਿੰਦਗੀ ਆਮ ਵਰਗੀ ਆ। ਮੇਰਾ ਤੁਹਾਡੇ ਨਾਲ ਇਹ ਵੀਡੀਓ ਸਾਂਝਾ ਕਰਨ ਦਾ ਮਕਸਦ ਆ ਕਿ ਤੁਸੀਂ ਸਾਰੇ ਬੜੇ ਚਿੰਤਤ ਸੀ, ਸਾਰਿਆਂ ਨੂੰ ਬੜੀ ਟੈਨਸ਼ਨ ਸੀ ਭੈਣ ਭਰਾਵਾਂ ਨੂੰ ਕਿ ਕੀ ਬਣਿਆ ਸਾਡੇ ਪੰਜਾਬ ਦਾ, ਗੁਰਦਾਸਪੁਰ ਇਲਾਕੇ ਦਾ, ਪਠਾਨਕੋਟ ਇਲਾਕੇ ਦਾ, ਹਰ ਪਾਸੇ ਦਾ। ਇਹ ਤੁਹਾਡੇ ਨਾਲ ਇਸ ਕਰਕੇ ਸਾਂਝਾ ਕਿ ਤੁਹਾਨੂੰ ਥੋੜ੍ਹਾ ਜਿਹਾ ਪਤਾ ਲੱਗ ਜਾਵੇ ਕਿ ਹੁਣ ਅੱਜ ਦੇ ਹਾਲਾਤ ਕੀ ਨੇ, ਜ਼ਿੰਦਗੀ ਆਮ ਵਾਂਗ ਚੱਲ ਰਹੀ। ਇਸ ਵੇਲੇ ਆਪਾਂ ਫਤਿਹਗੜ੍ਹ ਚੂੜੀਆਂ ਰੋਡ, ਡੇਰਾ ਬਾਬਾ ਨਾਨਕ ਦੇ ਨਜ਼ਦੀਕ ਬਿਲਕੁਲੋਂ ਝਾਂਜੀਆਂ, ਇੱਥੇ ਗਾੜਲੇ ਪਾਸੇ ਆ ਗਿਆ ਪਿੰਡ ਢਾਂਡੇ, ਢਾਂਡਾ ਪਿੰਡ ਹੈ ਸਾਹਮਣੇ ਆ ਗਿਆ ਜੀ। ਇੱਥੋਂ ਵੀ ਆ ਵੇਖੋ ਸੁੱਕਾ ਚਾਰਾ, ਹਰਿਆ ਚਾਰਾ, ਜਿਹੜੀਆਂ ਫਸਲਾਂ ਕਾਫੀ ਹੱਦ ਤੱਕ ਠੀਕ ਠਾਕ ਨੇ। ਵਾਹਿਗੁਰੂ ਨੇ ਬੜੀ ਕਿਰਪਾ ਕੀਤੀ। ਤੇ ਸਾਹਮਣੇ ਤੁਸੀਂ ਵੇਖ ਸਕਦੇ ਹੋ ਉੱਪਰ ਹਾਈਵੇ ਦੇ ਉੱਪਰ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ, ਡੇਰਾ ਬਾਬਾ ਨਾਨਕ। ਆਪਾਂ ਉਸ ਇਲਾਕੇ ਦੇ ਬਿਲਕੁਲ ਨੇੜੇ ਪਹੁੰਚ ਚੁੱਕੇ ਹਾਂ, ਉਹਨਾਂ ਪਿੰਡਾਂ ਦੇ ਨਜ਼ਦੀਕ। ਤੇ ਸ਼ੁਕਰ ਰੱਬ ਦਾ ਜੀ, ਕੁਝ ਫਸਲਾਂ ਜਿਹੜੀਆਂ ਹਾਈਵੇ ਦੇ ਉੱਪਰ ਆ, ਉਹ ਠੀਕ ਠਾਕ ਨੇ। ਕਿਰਪਾ ਰੱਬ ਸੋਹਣੇ ਦੀ, ਘਰ ਬਾਰ ਵੀ ਲੋਕਾਂ ਦੇ ਠੀਕ ਠਾਕ ਨੇ। ਤੇ ਇਦੋਂ ਜਿਹੜਾ ਹਾਈਵੇ ਤੋਂ ਹਟ ਕੇ ਜਿਹੜੇ ਦਿਹਾਤੀ ਪਿੰਡ ਹੋਣਗੇ, ਆਪਾਂ ਉਹਨਾਂ 'ਚ ਵੀ ਜਾਵਾਂਗੇ ਤਾਂ ਕਿ ਉਹਨਾਂ ਦੀ ਕਰੰਟ ਲੋਕੇਸ਼ਨ ਜਿਹੜੀ ਅੱਜ ਦੇ ਹਿਸਾਬ ਨਾਲ ਪਤਾ ਲੱਗੇ। ਫਸਲਵਾੜੀ ਜਿਹੜੀ ਆ ਬਿਲਕੁਲ ਠੀਕ ਠਾਕ ਆ। ਮੈਂ ਤੁਹਾਡਾ ਆਪਣਾ principal Bachittar Singh Tarsikka, ਤੇ ਮਨ ਨੂੰ ਕੁਝ ਤਸੱਲੀ ਹੋਈ ਕਿ ਸ਼ੁਕਰ ਆ ਕਿ ਕਾਫੀ ਹੱਦ ਤੱਕ ਜਿਹੜੀਆਂ ਹਾਈਵੇ ਦੇ ਉੱਪਰ ਰੋਡ ਜਿਹੜੇ ਨੇ, ਫਸਲਾਂ ਨੇ, ਉਹ ਕਾਫੀ ਸੁਰੱਖਿਅਤ ਨੇ ਤੇ ਕਾਫੀ ਠੀਕ ਠਾਕ ਨੇ। ਤੁਸੀਂ ਆਪ ਖੁਦ ਵੇਖ ਸਕਦੇ ਹੋ, ਇਹ ਅੱਜ ਦਾ ਦ੍ਰਿਸ਼ ਆ। ਤੇ ਝੋਨੇ ਦੀ ਫਸਲ ਵੀ ਹਰੀ ਭਰੀ ਆ, ਸਾਹਮਣੇ ਪੱਠੇ ਤੁਸੀਂ ਵੇਖ ਸਕਦੇ ਹੋ, ਹਰਾ ਚਾਰਾ ਜਿਹੜਾ ਆ ਉਹ। ਇੱਥੇ ਭੈਣ ਭਰਾ ਜਿਹੜੇ ਨੇ ਹੋਰ ਵੀ ਸੇਵਾ ਕਰ ਰਹੇ ਨੇ ਆਪੋ ਆਪਣੇ ਤਰੀਕੇ ਦੇ ਨਾਲ। ਸਾਹਮਣੇ ਸੇਵਾ ਵੀ ਜਾ ਰਹੀ ਆ ਅਗਲੇ ਪਾਸੇ ਕੁਝ ਅਗਲੇ ਪਿੰਡਾਂ ਲਈ।
ਤੇ ਚਲੋ ਰੱਬ ਸੋਹਣਾ ਮਿਹਰ ਕਰੇ ਜੀ, ਸਾਰੇ ਜਾਣੇ ਆਪਾਂ ਅਰਦਾਸ ਬੇਨਤੀ ਕਰਦੇ ਹਾਂ ਕਿ ਇਸ ਔਖੀ ਘੜੀ ਦੇ ਵਿੱਚੋਂ ਸਾਰਾ ਪੰਜਾਬ ਸਾਡਾ ਜਿਹੜਾ ਆ ਬਾਹਰ ਨਿਕਲ ਜੇ। ਤੇ ਸਾਰੇ ਪੰਜਾਬ ਦਾ ਧੰਨਵਾਦ ਵੀ, ਕਿਉਂਕਿ ਸਾਰੇ ਪੰਜਾਬ ਨੇ ਬੜਾ ਦੁੱਖ ਵੰਡਿਆ ਤੇ ਆਪਣੇ ਆਪਣੇ ਤਰੀਕੇ ਨਾਲ ਜੋ ਸਰਦਾ ਬਣਦਾ ਸੀ ਉਹ ਸੇਵਾ ਵੀ ਕੀਤੀਆਂ, ਸੇਵਾਵਾਂ ਦਿੱਤੀਆਂ। ਤੇ ਕੁਝ ਜਗ੍ਹਾ ਤੇ ਅੱਜ ਵੀ ਲੰਗਰ ਲੱਗੇ ਹੋਏ ਨੇ। ਆਹ ਪਿੰਡ ਆ ਗਿਆ ਸਰਫਕੋਟ, ਇੱਥੇ ਅੱਜ ਵੀ ਲੰਗਰ ਚੱਲ ਰਿਹਾ ਆ ਸੰਗਤਾਂ ਦੇ ਲਈ, ਬਹੁਤ ਵਧੀਆ ਗੱਲ ਆ। ਤੇ ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਕੋਈ ਪ੍ਰਸ਼ਾਦੇ ਦੀ ਲੋੜ ਹੋਵੇ ਤੇ ਉਹਨਾਂ ਤੱਕ ਲੰਗਰ ਜਿਹੜਾ ਵਾ ਪਹੁੰਚਦਾ ਕੀਤਾ ਜਾ ਰਿਹਾ ਆ। ਤੇ ਬਹੁਤ ਹੀ ਵਧੀਆ ਗੱਲ ਆ ਅੱਜ ਪੰਜਾਬ ਦੇ ਸਾਰੇ ਹੀ ਭੈਣ ਭਰਾਵਾਂ ਦੀ ਸੁੱਕੀ ਤੂੜੀ ਵਗੈਰਾ ਹਰ ਤਰ੍ਹਾਂ ਦਾ ਇੱਥੇ ਹੁਣ ਪੂਰਾ ਪ੍ਰਬੰਧ ਆ। ਤੇ ਮੇਰੇ ਭੈਣ ਭਰਾ ਹੁਣ ਬਹੁਤ ਜ਼ਿਆਦਾ ਟੈਨਸ਼ਨ ਨਾ ਲੈਣ ਤੇ ਵਧੀਆ ਗੱਲ ਆ, ਲੋਕ ਆਪਣੀ ਜ਼ਿੰਦਗੀ 'ਚ ਤੁਰ ਪਏ ਨੇ ਆਪਣੇ ਤਰੀਕੇ ਦੇ ਨਾਲ, ਲੋਕਾਂ ਨੇ ਸ਼ੁਰੂਆਤ ਕਰ ਦਿੱਤੀ ਹੈ ਜ਼ਿੰਦਗੀ ਦੀ। ਤੇ ਜਿਹੜੇ ਮੇਰੇ ਵੀਰ ਹੜ੍ਹ ਪੀੜਤ ਹੁਣ ਅਨਾਜ ਲੈ ਕੇ ਆ ਰਹੇ ਨੇ, ਜਿਵੇਂ ਸੁੱਕਾ ਚਾਰਾ ਹੋ ਗਿਆ, ਤੂੜੀ ਵਗੈਰਾ, ਹਰੇ ਪੱਠੇ ਹੋ ਗਏ, ਉਹ ਭਾਵੇਂ ਹੁਣ ਥੋੜ੍ਹਾ ਸੰਕੋਚ ਵੀ ਕਰ ਲੈਣ ਤੇ ਕੋਈ ਗੱਲ ਨਹੀਂ ਹੋਵੇਗੀ। ਤਾਂ ਕਾਰਨ ਇਹ ਆ ਕਿ ਜਿਹੜੇ ਜਿਹੜੇ ਭੈਣ ਭਰਾਵਾਂ ਦਾ ਕੋਈ ਘਰ ਬਾਰ ਢੱਠਾ ਹੋਊਗਾ ਜਾਂ ਜਿਹਦੀ ਕੋਈ ਫਸਲ ਜ਼ਿਆਦਾ ਖਰਾਬ ਹੋ ਗਈ ਹੋਊਗੀ, ਉਹਨਾਂ ਭੈਣ ਭਰਾਵਾਂ ਦੀ ਆਰਥਿਕ ਤੌਰ ਤੇ ਪੈਸੇ ਨਾਲ ਮਦਦ ਕੀਤੀ ਜਾਵੇ ਆਉਣ ਵਾਲੇ ਸਮੇਂ 'ਚ ਤੇ ਚੰਗੀ ਗੱਲ ਹੋਵੇਗੀ। ਤੇ ਫਸਲਾਂ ਤੁਸੀਂ ਵੇਖ ਸਕਦੇ ਹੋ ਪੱਠਿਆਂ ਵਾਲਿਆਂ ਦੀ, ਪਸ਼ੂਆਂ ਦੀ ਹੁਣ ਕੋਈ ਏਡੀ ਵੱਡੀ ਗੱਲ ਨਹੀਂ ਆ। ਆਹ ਵੀ ਭਰਾ ਆਪਣਾ ਪੱਠੇ ਵੱਢ ਕੇ ਆਪਣੇ ਘਰ ਨੂੰ ਜਾ ਰਿਹਾ ਪਸ਼ੂਆਂ ਦੀ ਲੈ ਕੇ। ਆਪਾਂ ਬਿਲਕੁਲ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਪਹੁੰਚਣ ਵਾਲੇ ਹਾਂ, ਕੋਈ ਬਹੁਤਾ ਜ਼ਿਆਦਾ ਦੂਰ ਨਹੀਂ ਰਹਿ ਗਏ। ਇਹ ਫਸਲਾਂ ਦਾ ਬਾਹਰੀ ਦ੍ਰਿਸ਼। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।